ਅੱਜ ਇੱਕ ਨੌਜਵਾਨ ਦੇ ਕੋਲ ਪਹੁੰਚੇ ਹਾਂ ਜਿਹਨੇ ਕੁਝ ਸਾਲ ਪਹਿਲਾਂ ਇੱਕ ਹਾਦਸੇ ਦੇ ਵਿੱਚ ਆਪਣੀਆਂ ਦੋਨੇ ਲੱਤਾਂ ਗਵਾ ਦਿੱਤੀਆਂ ਸੀ। ਸ਼ੌਂਕ ਸੀ ਡਾਂਸ ਕਰਾਂ, ਪਰ ਜਦੋਂ ਲੱਤਾਂ ਚਲੀਆਂ ਗਈਆਂ ਤਾਂ ਫਿਰ ਡਾਂਸ ਕਿਸ ਤਰ੍ਹਾਂ ਹੋਣਾ ਸੀ, ਪਰ ਜਜ਼ਬਾ ਨਹੀਂ ਹਾਰਿਆ।
ਮੈਂ ਫਿਰ ਵਿਚਕਾਰ ਹੀ ਖੜਾ ਹੋ ਗਿਆ। ਮੈਂ ਕਿਹਾ ਟ੍ਰੇਨਾਂ ਨਿਕਲ ਜਾਂਦੀਆਂ, ਫਿਰ ਮੈਂ ਕ੍ਰੋਸ ਕਰ ਲਾਂਗਾ। ਪਰ ਇੰਨੇ ਵਿੱਚ ਜਦੋਂ ਮੈਂ ਅੱਖਾਂ ਬੰਦ ਕੀਤੀਆਂ, ਦੂਰੋਂ ਮੈਨੂੰ ਲੋਕੀ ਆਵਾਜ਼ਾਂ ਮਾਰਦੇ ਵੇ ਕਿ ਤੂੰ ਇੱਧਰ ਆ ਜਾ, ਇੱਧਰ ਚੱਲ ਜਾ, ਤੇ ਉਹਦੇ 'ਚ ਹੀ ਮੈਂ ਥੋੜ੍ਹਾ ਕਨਫਿਊਜ਼ਨ ਹੋ ਗਿਆ ਮੈਨੂੰ। ਤੇ ਜਦੋਂ ਮੈਂ ਅੱਖਾਂ ਬੰਦ ਕੀਤੀਆਂ ਤੇ ਜਦੋਂ ਇੱਕਦਮ ਅੱਖਾਂ ਖੋਲ੍ਹੀਆਂ, ਟ੍ਰੇਨ ਬਿਲਕੁਲ ਮੇਰੇ ਮੂੰਹ ਤੇ, ਮੈਂ ਗਲਤੀ ਨਾਲ ਟਰੈਕ ਦੇ ਵਿੱਚ ਖੜਾ ਹੋ ਗਿਆ। ਬਚਾਉਣਾ ਬਹੁਤ ਮੁਸ਼ਕਿਲ ਹੈ ਕਿਉਂਕਿ ਮੇਰਾ ਬਲੱਡ ਸਾਰਾ ਨਿਕਲ ਗਿਆ ਸੀ ਤੇ ਮੇਰੀ ਇਹ ਬਾਂਹ ਵੀ ਟੁੱਟ ਗਈ, ਇੱਧਰ ਵੀ ਇਹ ਸਾਰੇ, ਇਹ ਦੇਖੋ ਇਹ ਰੋਡਸ ਨੇ, ਤੇ ਇਹ ਟ੍ਰੇਨ ਦਾ ਜਿਹੜਾ ਅਗਲਾ ਫਰੰਟ ਗੱਡੀ ਜੋੜਦੀ ਆ, ਉਹ ਮੇਰੇ ਫੇਸ ਤੇ ਵੱਜਿਆ ਜੀ। ਇੱਕ ਮਾਈਂਡ 'ਚ ਸੈਟਅਪ ਕਿ ਹੈਂਡੀਕੈਪ ਬੰਦਾ ਜ਼ਿਆਦਾ ਜਲਦੀ ਦੇਰ ਜਿੰਦਾ ਨਹੀਂ ਰਹਿੰਦਾ। ਉਹ ਮੇਰੇ ਮਾਈਂਡ ਸੈਟਅਪ ਹੋ ਗਿਆ ਹੈ ਕਿ ਮੈਂ ਜ਼ਿਆਦਾ ਜਿੰਦਾ ਨਹੀਂ ਰਹਿਣਾ। ਤੇ ਮੈਂ ਕਿਹਾ ਮੇਰੀ ਜਿਹੜੀ ਮੁਰਾਦ ਹੈ ਨਾ ਡਾਂਸ, ਉਹ ਮੈਂ ਪੂਰੀ ਕਰਨੀ, ਕਿਉਂਕਿ ਡਾਂਸ ਮੈਂ ਕਦੀ ਕੀਤਾ ਨਹੀਂ।
ਹੂੰ
ਉੱਥੇ ਮੈਂ ਪਹੁੰਚਿਆ, ਮੈਂ ਕਿਹਾ ਮੈਂ ਡਾਂਸ ਕਰਨਾ। ਕਹਿੰਦੇ ਹਾਂ ਤੁਸੀਂ ਕਰੋ। ਮੈਂ ਨੋਰਮਲ ਐਡਮਿਸ਼ਨ ਲਈ, ਤਿੰਨ ਦਿਨ ਕਲਾਸ ਲਗਾਈ। ਤਿੰਨ ਦਿਨਾਂ ਬਾਅਦ ਕਿਹਾ ਕਿ ਮੇਰੀਆਂ ਲੱਤਾਂ ਨਹੀਂ ਹੈ ਦੋਵੇਂ।
ਹੈਰਾਨ ਹੋ।
ਤਿੰਨ ਦਿਨ ਮੈਂ ਹਾਂ ਲਗਾਤਾਰ ਕਰਦਾ ਰਿਹਾ, ਉਹਨਾਂ ਦੇ ਬੱਚਿਆਂ ਦੇ ਵਿੱਚ ਗਰੁੱਪ 'ਚ ਲੱਗਾ ਰਿਹਾ। ਫਿਰ ਮੈਂ ਕਿਹਾ ਉਹਨਾਂ ਤਿੰਨ ਦਿਨਾਂ ਬਾਅਦ ਦਸ ਦਿਨ ਬਾਅਦ ਮੈਂ ਕਿਹਾ ਸਰ ਮੇਰੀਆਂ ਨਾ ਦੋਵੇਂ ਲੱਤਾਂ ਕੱਟੀਆਂ ਹੋਈਆਂ। ਉਹ ਇੱਕੋਦਮ ਆਪਣੀ ਚੇਅਰ 'ਤੇ ਬਹਿ ਗਏ, ਇਹਦੀਆਂ ਲੱਤਾਂ ਕੱਟੀਆਂ ਤੇ ਤੂੰ ਤਿੰਨ ਦਿਨਾਂ ਤੋਂ ਸਾਡੇ ਨਾਲ ਡਾਂਸ ਕਰ। ਉਹਨੇ ਕਿਹਾ ਤੂੰ ਜਿੰਨਾ ਡਾਂਸ ਕਰਨਾ ਕਰ, ਆਪਾਂ ਤੈਨੂੰ ਫ੍ਰੀ ਸਿਖਾਵਾਂਗੇ। ਫਿਰ ਮੈਂ ਡਾਂਸ ਜਦੋਂ ਸ਼ੁਰੂ ਕੀਤਾ, ਫਿਰ ਮੈਂ ਨੱਚ ਬੱਲੀਏ 'ਚ ਗਿਆ। ਫਿਰ ਬੰਬੇ 'ਚ ਇੱਕ ਅਵਾਰਡ ਸ਼ੋਅ ਸੀ ਨੱਚ ਬੇਬੀ ਡਾਂਸ ਦਾ, ਕਿ ਉਹਨਾਂ ਨੂੰ ਚਾਹੀਦਾ ਕਿ ਬਹੁਤ ਵਿਊ ਵਾਲਾ ਬੰਦਾ ਚਾਹੀਦਾ ਕਿ ਜਿਹਦੇ ਟਿਕਟੋਕ ਦੇ ਜ਼ਿਆਦਾ ਵਿਊ ਹੋਣ। ਤੇ ਜਦੋਂ ਉਹਨਾਂ ਨੇ ਮੇਰੀ ਵੀਡੀਓ ਇੱਕ ਬਿਲੀਅਨ 'ਚ ਵੇਖੀ, ਲੋਕਾਂ ਦੀ ਮਿਲੀਅਨ 'ਚ ਜਾ ਰਹੀ, ਮੇਰੀ ਇੱਕ ਵਾਰੀ ਦਸ ਮਿਲੀਅਨ 'ਚ ਗਈ, ਮੈਂ ਬੜਾ ਖੁਸ਼ ਹੋ ਗਿਆ। ਪਰ ਮੇਰੀ ਇੱਕ ਪਿਛਲੀ ਵੀਡੀਓ ਪਤਾ ਨਹੀਂ ਆਪਣੇ ਆਪ ਹੀ ਇੱਕ ਬਿਲੀਅਨ 'ਚ ਕ੍ਰੋਸ ਹੋ ਗਈ। ਫਿਰ ਉਹਨਾਂ ਨੇ ਮੈਨੂੰ ਨੱਚ ਬੇਬੀ ਨੇ ਬਰੇਵਰੀ ਅਵਾਰਡ ਦਿੱਤਾ। ਤੇ ਜਦੋਂ ਮੈਨੂੰ ਇੰਨੀ ਰਿਅਲਾਈਜ਼ ਹੋਈ ਕਿ ਹਾਂ ਮੈਂ ਚੱਲ ਸਕਦਾ, ਸਾਰਾ ਕੁਝ ਕਰ ਸਕਦਾ, ਫਿਰ ਮੈਂ ਚੱਲਣਾ ਸਟਾਰਟ ਕੀਤਾ। ਫਿਰ ਮੈਂ ਐਕਟਿਵਾ ਸਿੱਖੀ। ਐਕਟਿਵਾ ਡਾਕਟਰ ਨੂੰ ਦਿਖਾਇਆ, ਡਾਕਟਰ ਕਹਿੰਦੇ ਸਾਈਡਾਂ 'ਤੇ ਵੀਲ ਲਗਵਾ ਲਓ, ਇਹਨੂੰ ਕੰਫਰਟੇਬਲ ਰਹਿਣਗੇ। ਤੇ ਜਦੋਂ ਮੈਂ ਐਕਟਿਵਾ ਸਟਾਰਟ ਕੀਤੀ ਚਲਾਉਣੀ, ਮੈਂ ਨੋਰਮਲ ਸਿੱਖ ਲਈ।
ਓਕੇ,
ਤਿੰਨ ਦਿਨਾਂ 'ਚ ਮੈਂ ਐਕਟਿਵਾ ਵੀ ਸਿੱਖ ਲਈ, ਨੋਰਮਲ ਇਨਸਾਨ ਵਾਂਗੂ ਚੱਲਣ ਵੀ ਲੱਗ ਪਿਆ। ਜਿਹੜੇ ਲੋਕੀ ਵੇਖਦੇ ਇਹ ਲੱਤਾਂ ਕੱਟੀਆਂ ਗਈਆਂ, ਇਹ ਸਾਰਾ ਕੁਛ ਨਹੀਂ ਕਰ ਪਾ ਰਿਹਾ ਸੀ, ਹੁਣ ਇਹ ਕਰ ਰਿਹਾ, ਬਟ ਉਹ ਹੈਰਾਨ ਹੋ ਰਹੇ ਸੀ।
ਹੈਰਾਨ ਹੋਣਗੇ ਕਿ ਲੱਤਾਂ ਜੁੜ ਗਈਆਂ ਘਰੇ ਫਿਰ ਦੁਬਾਰਾ ਆ ਗਏ।
ਹਾਂ ਹਾਂ ਬੜੇ ਲੋਕਾਂ ਦਾ ਇਹਦੀਆਂ ਲੱਤਾਂ ਜੁੜਵਾ ਲਈਆਂ ਇਹਨਾਂ ਨੇ, ਇਹ ਅਮਨਦੀਪ ਹਸਪਤਾਲ ਦੇ ਕਿਸੇ ਦੇ ਨਕਲੀ ਲੱਤਾਂ ਲਾਤੀਆਂ। ਲੋਕਾਂ ਸਹੀ ਗੱਲ ਹੈ, ਸਵਾਲ ਸੀ ਕਿ ਇਹਨੂੰ ਨਕਲੀ ਲੱਤਾਂ ਲੱਗ ਗਈਆਂ, ਇਹ ਅਸਲੀ ਲਗਵਾ ਲਿਆ ਇਹ।
ਫਿਰ ਮੈਂ ਕਿਹਾ ਕਿ ਇੱਕ ਨਾ ਇੱਕ ਮਾਈਂਡ 'ਚ ਸੈਟਅਪ ਹੀ ਕਿ ਹੈਂਡੀਕੈਪ ਬੰਦਾ ਜ਼ਿਆਦਾ ਜਲਦੀ ਦੇਰ ਜਿੰਦਾ ਨਹੀਂ ਰਹਿੰਦਾ।
ਹੂੰ ਹੂੰ
ਉਹ ਮੇਰੇ ਮਾਈਂਡ ਸੈਟਅਪ ਹੋ ਗਿਆ ਸੀ ਕਿ ਮੈਂ ਜ਼ਿਆਦਾ ਜਿੰਦਾ ਨਹੀਂ ਰਹਿਣਾ। ਤੇ ਮੈਂ ਕਿਹਾ ਮੇਰੀ ਜਿਹੜੀ ਮੁਰਾਦ ਹੈ ਨਾ ਡਾਂਸ, ਉਹ ਮੈਂ ਪੂਰੀ ਕਰਨਾ, ਕਿਉਂਕਿ ਡਾਂਸ ਮੈਂ ਕਦੀ ਕੀਤਾ ਨਹੀਂ।
ਹੂੰ
ਤੇ ਉੱਥੇ ਮੈਂ ਪਹੁੰਚਿਆ, ਮੈਂ ਕਿਹਾ ਮੈਂ ਡਾਂਸ ਕਰਨਾ। ਕਹਿੰਦੇ ਹਾਂ ਤੁਸੀਂ ਕਰੋ। ਮੈਂ ਨੋਰਮਲ ਐਡਮਿਸ਼ਨ ਲਈ, ਤਿੰਨ ਦਿਨ ਕਲਾਸ ਲਗਾਈ। ਤਿੰਨ ਦਿਨਾਂ ਬਾਅਦ ਕਿਹਾ ਕਿ ਮੇਰੀਆਂ ਲੱਤਾਂ ਨਹੀਂ ਹੈ ਦੋਵੇਂ।
ਹੈਰਾਨ ਹੋ।
ਤਿੰਨ ਦਿਨ ਮੈਂ ਹਾਂ ਲਗਾਤਾਰ ਕਰਦਾ ਰਿਹਾ, ਉਹਨਾਂ ਦੇ ਬੱਚਿਆਂ ਦੇ ਵਿੱਚ ਗਰੁੱਪ 'ਚ ਲੱਗਾ ਰਿਹਾ। ਫਿਰ ਮੈਂ ਕਿਹਾ ਉਹਨਾਂ ਤਿੰਨ ਦਿਨਾਂ ਬਾਅਦ ਦੱਸ ਦਿੰਦਾ। ਮੈਂ ਕਿਹਾ ਸਰ ਮੇਰੀਆਂ ਨਾ ਦੋਵੇਂ ਲੱਤਾਂ ਕੱਟੀਆਂ ਹੋਈਆਂ। ਉਹ ਇੱਕੋਦਮ ਆਪਣੀ ਚੇਅਰ ਤੇ ਬਹਿ ਗਏ, ਇਹਦੀਆਂ ਲੱਤਾਂ ਕੱਟੀਆਂ ਤੇ ਤੂੰ ਤਿੰਨ ਦਿਨਾਂ ਤੋਂ ਸਾਡੇ ਨਾਲ ਡਾਂਸ ਕਰ ਰਿਹਾ। ਉਹਨੇ ਕਿਹਾ ਤੂੰ ਜਿੰਨਾ ਡਾਂਸ ਕਰਨਾ ਕਰ, ਆਪਾਂ ਤੈਨੂੰ ਫ੍ਰੀ ਸਿਖਾਵਾਂਗੇ।
ਅੱਛਾ।
ਉੱਥੋਂ ਮੇਰੀ ਜਰਨੀ ਡਾਂਸ ਦੀ ਸਟਾਰਟ ਹੋਈ। ਫਿਰ ਮੈਂ ਡਾਂਸ ਕਰਦੇ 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 ਸੋਸ਼ਲ ਮੀਡੀਆ ਤੇ ਆਇਆ, ਸੋਸ਼ਲ ਮੀਡੀਆ ਤੇ ਮੈਂ ਫੇਮਸ ਹੋਇਆ। ਫਿਰ ਟਿਕਟੋਕ ਐਪ ਆ ਗਏ, ਚਾਈਨੀਜ਼ ਐਪ ਆਏ, ਉੱਥੇ ਮੈਂ ਵੀਡੀਓ ਪੋਸਟ ਕੀਤੀ। ਮੇਰੀ ਵੀਡੀਓ ਗਈ ਡਾਕਟਰ ਅਵਤਾਰ ਕੋਲ ਵਾਪਸ। ਡਾਕਟਰ ਅਵਤਾਰ ਕੋਲ ਵੀਡੀਓ ਪਹੁੰਚੀ, ਉਹਨਾਂ ਨੇ ਭੇਜੀ ਕਿ ਆਹ ਦੇਖੋ ਤੁਹਾਡੇ ਅੰਮ੍ਰਿਤਸਰ ਦਾ ਲੜਕਾ ਉਹ ਬਿਨਾਂ ਟੰਗਾਂ ਤੋਂ ਡਾਂਸ ਕਰ ਰਿਹਾ। ਤੇ ਡਾਕਟਰ ਅਵਤਾਰ ਨੇ ਮੈਨੂੰ ਬੁਲਾਇਆ। ਮੈਂ ਜਦੋਂ ਹਸਪੀਟਲ ਪਹੁੰਚਿਆ, ਉਹਨਾਂ ਨੇ ਕਿਹਾ ਕਿ ਤੂੰ ਡਾਂਸ ਇਹਦੇ ਨਾਲ ਕਰ ਰਿਹਾ, ਮੈਂ ਤੇਰਾ ਆਪਰੇਸ਼ਨ ਕੀਤਾ, ਮੈਨੂੰ ਬੜੀ ਖੁਸ਼ੀ ਹੋਈ ਮਿਲ ਕੇ। ਮੈਂ ਕਿਹਾ ਸਰ ਮੈਨੂੰ ਬੜੀ ਪ੍ਰੋਬਲਮ ਆਉਂਦੀ ਹੈ ਲੱਤਾਂ ਤੇ, ਮੈਨੂੰ ਬਹੁਤ ਪੇਨ ਹੁੰਦਾ। ਫਿਰ ਉਹਨਾਂ ਨੇ ਮੇਰੀ ਜਰਮਨ ਤੋਂ ਛੇ ਲੱਖ ਦੀ ਲੱਤਾਂ ਮੰਗਵਾਈਆਂ ਵਾਲੀਆਂ।
ਆਈਡੀ
ਹਾਂ, ਇਹ ਉਹਨਾਂ ਨੇ ਜਰਮਨੀ ਤੋਂ ਮੰਗਵਾਈਆਂ। ਜਦੋਂ ਮੈਂ ਜਰਮਨੀ ਤੋਂ ਲੱਤਾਂ ਲਗਵਾਈਆਂ, ਉਸ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਵੇਖਿਆ। ਫਿਰ ਮੈਂ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਤੇ ਸਾਈਕਲਿੰਗ 'ਚ ਬਣਾਇਆ।
ਹੂੰ
ਫਿਰ ਮੈਨੂੰ ਸਾਈਕਲਿੰਗ ਦਾ ਭੂਤ ਚਿੰਬੜਿਆ, ਫਿਰ ਮੈਂ ਉਹ ਕੀਤਾ। ਹੁਣ ਮੈਂ ਸਾਈਕਲਿੰਗ ਦਸ ਕਿਲੋਮੀਟਰ ਕਰਨਾ, ਉਹਦੀ ਤਿਆਰੀ ਚੱਲ ਰਹੀ। ਫਿਰ ਮੈਂ ਡਾਂਸ ਜਦੋਂ ਸ਼ੁਰੂ ਕੀਤਾ, ਫਿਰ ਮੈਂ ਨੱਚ ਬੱਲੀਏ 'ਚ ਗਿਆ। ਫਿਰ ਬੰਬੇ 'ਚ ਇੱਕ ਅਵਾਰਡ ਸ਼ੋਅ ਸੀ ਨੱਚ ਬੇਬੀ ਡਾਂਸ ਦਾ, ਤੇ ਉਹਨਾਂ ਨੂੰ ਚਾਹੀਦਾ ਕਿ ਬਹੁਤ ਵਿਊ ਵਾਲਾ ਬੰਦਾ ਚਾਹੀਦਾ ਕਿ ਜਿਹਦੇ ਟਿਕਟੋਕ ਦੇ ਜ਼ਿਆਦਾ ਵਿਊ ਹੋਣ। ਤੇ ਜਦੋਂ ਉਹਨਾਂ ਨੇ ਮੇਰੀ ਵੀਡੀਓ ਇੱਕ ਬਿਲੀਅਨ 'ਚ ਵੇਖੀ, ਲੋਕਾਂ ਦੀ ਮਿਲੀਅਨ 'ਚ ਜਾ ਰਹੀ, ਮੇਰੀ ਇੱਕ ਵਾਰੀ ਦਸ ਮਿਲੀਅਨ 'ਚ ਗਈ, ਮੈਂ ਬੜਾ ਖੁਸ਼ ਹੋ ਗਿਆ। ਪਰ ਮੇਰੀ ਇੱਕ ਪਿਛਲੀ ਵੀਡੀਓ ਪਤਾ ਨਹੀਂ ਆਪਣੇ ਆਪ ਹੀ ਇੱਕ ਬਿਲੀਅਨ 'ਚ ਕ੍ਰੋਸ ਹੋ ਗਈ। ਫਿਰ ਉਹਨਾਂ ਨੇ ਮੈਨੂੰ ਨੱਚ ਬੇਬੀ ਨੇ ਬਰੇਵਰੀ ਅਵਾਰਡ ਦਿੱਤਾ। ਉੱਥੇ ਸੀ ਮਲਾਇਕਾ ਅਰੋੜਾ ਖਾਨ ਜੀ ਹੀ, ਪ੍ਰਭੂ ਦੇਵਾ ਸਰ ਹੀ ਤੇ ਨਿਕ ਸੀ, ਹੋਰ ਵੀ ਕਾਫੀ ਸੈਲੀਬ੍ਰਿਟੀ।
ਉਦੋਂ ਉਹਨਾਂ ਨੂੰ ਪਤਾ ਸੀ ਕਿ ਵੀ ਲੱਤਾਂ ਨਹੀਂ ਹੈਗੀਆਂ?
ਹਾਂ ਹਾਂ, ਉਹਨਾਂ ਨੂੰ ਪਤਾ ਹੀ। ਮੈਂ ਇੰਝ ਹੀ ਗਿਆ, ਮੈਂ ਉੱਥੇ ਪਰਫਾਰਮ ਵੀ ਕੀਤਾ ਤੇ ਮੈਨੂੰ ਇਨਵਾਈਟ ਕੀਤਾ, ਸਾਰਾ ਖਰਚਾ ਉਹਨਾਂ ਨੇ ਕੀਤਾ, ਅੰਮ੍ਰਿਤਸਰ ਤੋਂ ਲੈ ਕੇ ਅੰਮ੍ਰਿਤਸਰ ਵਾਪਸ ਛੱਡਣ ਤੱਕ, ਏ ਟੂ ਜ਼ੈਡ ਸਭ ਉਹਨਾਂ ਨੇ ਕੀਤਾ।
ਜੀ ਜੀ। ਹੂੰ ਹੂੰ ਹੂੰ
ਬੰਬੇ ਗਿਆ, ਮੇਰਾ ਹਫਤੇ ਦਾ ਟੂਰ ਮਿਲਿਆ, ਅਵਾਰਡ ਸ਼ੋਅ ਅਟੈਂਡ ਕੀਤਾ। ਫਿਰ ਇਸ ਤਰ੍ਹਾਂ ਇਸ ਤਰ੍ਹਾਂ ਮੈਂ ਫੇਮਸ ਹੋਇਆ। ਤੇ ਅੱਜ ਜੇ ਗੱਲ ਕਰੋ ਤੇ ਅੱਜ ਇੱਕ ਮੈਂ ਮੋਟੀਵੇਸ਼ਨ ਸਪੀਕਰ ਹਾਂ। ਜਿੰਨਾ ਲੋਕਾਂ ਦੇ ਹੈਂਡੀਕੈਪ ਹੋ ਜਾਂਦੇ ਆ, ਪਾਰਟਸ ਕੱਟੇ ਜਾਂਦੇ ਆ ਜਾਂ ਫਿਰ ਪਾਰਟਸ ਕੱਟਣੇ ਪੈਂਦੇ ਆ, ਕੋਈ ਸੋਲੂਸ਼ਨ ਨਹੀਂ ਹੁੰਦਾ ਪਾਰਟ ਕੱਟਣ ਤੋਂ, ਤੇ ਉਹਨਾਂ ਨੂੰ ਕਾਉਂਸਲਿੰਗ ਕਰਦਾ, ਮੋਟੀਵੇਟ ਕਰਦਾ। ਅਮਨਦੀਪ ਹਸਪੀਟਲ 'ਚ ਮੈਂ ਹਜ਼ਾਰ ਪਲੱਸ ਬੰਦੇ ਨੂੰ ਮੋਟੀਵੇਟ ਕਰ ਚੁੱਕਾ।
ਰਜੇਸ਼ ਜੀ, ਬਹੁਤ ਵੱਡੀ ਗੱਲ ਹੈ। ਮੈਂ ਹੈਰਾਨ ਹਾਂ ਕਿ ਤੁਸ ਜਿਹੜੇ ਚੰਗੀਆਂ ਭਲੀਆਂ ਪੂਰੇ ਅੰਗ ਪੈਰ ਹੁੰਦੇ ਨੇ, ਉਹ ਵੀ ਇਸ ਤਰ੍ਹਾਂ ਦੀ ਡਾਂਸ ਜਾਂ ਫਿਰ ਸਾਈਕਲਿੰਗ ਇਹ ਚੁਣਦੇ ਨਹੀਂ ਹੈ, ਡਰਦੇ ਨਹੀਂ ਜਲਦੀ, ਨਹੀਂ ਯਾਰ ਸ਼ਾਇਦ ਮੇਰੇ ਕੋਲ ਨਾ ਹੋਵੇ। ਪਰ ਤੁਹਾਡੀਆਂ ਲੱਤਾਂ ਨਹੀਂ ਹੈਗੀਆਂ, ਪਰ ਫਿਰ ਵੀ ਤੁਸੀਂ ਐਸੀ ਔਖੀ ਗੇਮ ਚੁਣੀ ਵੀ ਮੈਂ ਇਹ ਗੇਮ ਕਰਨੀ ਹੈ, ਜਿਹਦੇ ਵਿੱਚ ਕਿਸ ਤਰ੍ਹਾਂ ਮਨ ਚ ਆਇਆ ਕਿ ਮੈਂ ਡਾਂਸ ਹੀ ਕਰਨਾ ਹੈ, ਮੈਂ ਹੁਣ ਦਸ ਕਿਲੋਮੀਟਰ ਸਾਈਕਲ ਹੀ ਚਲਾਉਣਾ ਹੈ?
ਮਨ 'ਚ ਇੱਦਾਂ ਆਇਆ ਕਿ ਕੁਛ ਨਾ ਵੱਖਰਾ ਕਰਨਾ ਹੈ। ਬਚਪਨ ਤੋਂ ਹੀ ਮੈਨੂੰ ਕਿ
ਹੂੰ ਹੂੰ ਇਹ ਡਾਂਸ ਦਾ ਸ਼ੌਂਕ ਪਹਿਲਾਂ ਵੀ ਹੁੰਦਾ ਸੀ ਜਾਂ ਫਿਰ ਬਾਅਦ ਚੋਂ?
ਡਾਂਸ ਦਾ ਸ਼ੌਂਕ ਪਹਿਲਾਂ ਹੀ, ਜਿਵੇਂ ਘਰ ਦੇ ਫੰਕਸ਼ਨ, ਰਿਸ਼ਤੇਦਾਰਾਂ ਦਾ ਵਿਆਹ ਹੋਣਾ, ਉੱਥੇ ਕਰਨਾ, ਤੇ ਕਦੀ ਸਿੱਖਣ ਸਿਖਾਉਣ ਵਾਲਾ ਕੰਮ ਨਹੀਂ ਹੋਇਆ।
ਹੂੰ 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 ਬਸ ਟਾਈਮ ਪਾਸ ਕਰਦੇ ਸੀ ਡਾਂਸ ਦੇ ਵਿੱਚ।
ਤੇ ਟਾਈਮ ਪਾਸ ਕਰਨਾ ਕਿ ਸਾਰਿਆਂ ਨੇ ਕਰਨਾ, ਇਹ ਸਿੱਖਣ ਸਿਖਾਉਣ ਦਾ ਕੰਮ ਉਹ ਕਦੇ ਨਹੀਂ ਕੀਤਾ।
ਹਾਂ।
ਪਰ ਲੇਕਿਨ ਮੈਨੂੰ ਜਦੋਂ ਬਾਅਦ ਚੋਂ ਮੈਂ ਕੀਤਾ, ਲੋਕਾਂ ਨੇ ਐਕਸੈਪਟ ਕੀਤਾ। ਜੋ ਸੋਸ਼ਲ ਮੀਡੀਆ ਵੀਡੀਓ ਪਾਈ, ਤੁਹਾਨੂੰ ਦੱਸਾਂ ਕਈਆਂ ਨੂੰ ਸਮਝ ਨਹੀਂ ਲੱਗੀ ਕਿ ਮੇਰੀ ਲੱਤਾਂ ਕੱਟੀਆਂ।
ਹੂੰ
ਉਦੋਂ ਐਡੀਟਿੰਗ ਨਹੀਂ ਸੀ ਹੁੰਦੀ।
ਉਹ ਬਿਲਕੁਲ ਵਾਕਈ ਨਹੀਂ ਪਤਾ ਲੱਗਦਾ, ਜੇ ਤੁਸੀਂ ਪੈਂਟ ਪਾਈ ਹੋਵੇ ਤੇ ਕਿਸੇ ਨੂੰ ਪਤਾ ਨਹੀਂ ਲੱਗਣਾ ਜਦੋਂ ਤੱਕ ਦਿਖਾਉਂਦੇ ਨਹੀਂ ਉੱਥੇ ਜਾ ਕੇ।
ਤੇ ਬੜੇ ਜਣੇ ਕਹਿੰਦੇ ਕਿ ਤੁਸੀਂ ਆਹ ਰੋਬੋਟਿਕ ਹੈ ਜਾਂ ਫਿਰ ਇਹ ਐਡਿਟ ਬਾਹਰੋਂ ਕੋਈ ਐਡਿਟ ਕਰਕੇ ਅਬਲੂ ਦਾ ਚਿਹਰਾ ਲਗਾ ਕੇ ਐਡਿਟ ਕਰਕੇ ਕਰ ਰਿਹਾ ਨੋਰਮਲ ਡਾਂਸ।
ਹੂੰ ਹੂੰ
ਤੇ ਜਦੋਂ ਮੈਂ ਕਮੈਂਟ ਪੜ੍ਹਦਾ ਸੀ ਤੇ ਮੈਨੂੰ ਵੀ ਨਹੀਂ ਸਮਝ ਲੱਗਦੀ। ਫਿਰ ਹੌਲੀ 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 ਫਿਰ ਮੈਂ ਇੱਕ ਵਾਰੀ ਸੋਸ਼ਲ ਮੀਡੀਆ ਆਪਣੀ ਲੱਤ ਹੀ ਲਾਤੀ, ਲੱਤ ਲਾ ਕੇ ਵੀਡੀਓ ਪਾਈ, ਫਿਰ ਲੋਕਾਂ ਨੂੰ ਚਾਨਣ ਹੋਇਆ ਕਿ ਵਾਕਈ ਬਿਨਾਂ ਲੱਤਾਂ ਤੋਂ ਡਾਂਸ ਕਰ ਰਿਹਾ।
ਇਹਨਾਂ ਨੂੰ ਜਵਾਬ ਕੀ ਦਈਏ? ਹੂੰ ਬਿਨਾਂ ਤੋਂ ਡਾਂਸ ਕਰ ਸਕਦਾ ਹੈ, ਅਸੀਂ ਵੀ ਕਰ ਸਕਦੇ ਹਾਂ।
ਹਾਂ, ਫਿਰ ਲੋਕਾਂ ਨੂੰ ਸਮਝ।
ਅੱਛਾ, ਕੁ- ਕੁਝ ਕਮੈਂਟਾਂ ਦੇ ਵਿੱਚ ਇਸ ਤਰ੍ਹਾਂ ਦੇ ਨੌਜਵਾਨਾਂ ਦੇ ਕੋਲ ਆਉਂਦੇ ਆ, ਇਸ ਤਰ੍ਹਾਂ ਦੇ ਨੌਜਵਾਨਾਂ ਦੇ ਕਮੈਂਟ ਆਉਂਦੇ ਨੇ ਜਿਹੜੇ ਵਾਕਈ ਹਿੰਮਤ ਹਾਰ ਜਾਂਦੇ, ਪਰ ਤੁਹਾਨੂੰ ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਹੋਵੇ ਕਿ ਤੁਹਾਨੂੰ ਦੇਖ ਲਿਆ, ਹੁਣ ਆਪਾਂ ਇੱਕ ਜ਼ਿੰਦਗੀ ਦੀ ਲੈ ਲੈ ਬਣਾ ਲਿੱਤੀ ਹੈ। ਇਸ ਤਰ੍ਹਾਂ ਤੁਹਾਨੂੰ ਕਦੀ?
ਮੈਂ ਆਪਣਾ ਸੋਸ਼ਲ ਮੀਡੀਆ ਨੰਬਰ ਪੋਸਟ ਕੀਤਾ ਹੋਇਆ, ਨੰਬਰ ਲਿਖਿਆ ਹੈ ਇਨਕੁਆਇਰੀ ਵਾਸਤੇ, ਤੇ ਬੜੇ ਲੋਕੀ ਫੋਨ ਕਰਦੇ ਆ ਕਿ ਆਪਾਂ ਆਪਣੀ ਕੋਈ ਵੀ ਸਾਨੂੰ ਪ੍ਰੋਬਲਮ ਆਉਂਦੀ, ਕੋਈ ਵੀ ਟੈਨਸ਼ਨ ਹੁੰਦੀ ਹੈ, ਜਾਂ ਕੋਈ ਵੀ ਨੋਰਮਲ ਇਨਸਾਨ ਵੀ ਕਰਦਾ ਹੈ ਕਿ ਆਪਾਂ ਤੁਹਾਡੀ ਵੀਡੀਓ ਦੇਖ ਲੈਂਦੇ ਹਾਂ ਕਿ ਸਾਨੂੰ ਵਧੀਆ ਲੱਗਦਾ, ਤੁਸੀਂ ਦਿਨ ਚ ਇਹ ਕਰ ਰਹੇ ਹੋ, ਇਸ ਤਰ੍ਹਾਂ ਚੱਲ ਰਹੇ ਹੋ, ਇਸ ਤਰ੍ਹਾਂ ਬਹਿ ਰਹੇ ਹੋ, ਖਾ ਰਹੇ ਹੋ, ਆਪਣਾ ਪੂਰੀ ਲਾਈਫ ਇੰਜੋਏ ਕਰ ਰਹੇ ਹੋ।
ਜੀ। ਹੂੰ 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 ਬਿਲਕੁਲ।
ਤੇ ਮੈਨੂੰ ਤੇ ਪਤਾ ਹੀ ਨਹੀਂ ਸੀ ਕਿ ਇਹ ਚੀਜ਼ਾਂ ਵੀ ਲੋਕੀ ਮੋਟੀਵੇਟ ਹੁੰਦਾ ਕਿ ਬੰਦਾ ਇੱਕ ਮੈਂ ਸੋਹਣੇ ਕੱਪੜੇ ਵੀ ਪਾਉਂਦਾ, ਲੋਕੀ ਉਹ ਵੀ ਦੇਖ ਕੇ ਖੁਸ਼ ਹੁੰਦੇ ਆ ਕਿ ਰੋਜ਼ ਨਵਾਂ ਕੱਪੜਾ ਪਾ ਕੇ ਜਾਣਾ।
ਹੂੰ ਹੂੰ ਹੂੰ
ਲੋਕੀ ਵੇਖਦੇ ਕਿ ਐਸ ਹਾਲਤ 'ਚ ਆਪਣੇ ਸ਼ੌਂਕ ਨਹੀਂ ਮਾਰੇ।
ਹੂੰ ਮਹਿਸੂਸ ਨਹੀਂ ਹੋਇਆ, ਕਮਜ਼ੋਰੀ ਨਹੀਂ ਬਣ ਦਿੱਤਾ ਆਪਣੇ ਆਪ।
ਹੁਣ ਮੈਂ ਵਾਲ ਆਪਣੀ ਕੈਰਾ ਕੈਰਾਟਿਨ ਕਰਾਏ ਆ, ਕਈ ਕਹਿਣ ਵਾਲੇ ਇਹਨੂੰ ਕੀ ਲੋੜ ਹੈ, ਬਟ ਮੈਂ ਆਪਣੇ ਪ੍ਰੋਪਰ ਟਾਈਮ ਬਣ ਠਣ ਕੇ ਰਹਿਣਾ,
ਹਾਂ, ਜੇ ਜਦੋਂ ਤੱਕ ਜ਼ਿੰਦਗੀ ਉਦੋਂ ਤੱਕ ਸ਼ਾਨ ਨਾਲ ਜੀਆਂਗੇ, ਹਨਾ?
ਹੂੰ ਸ਼ਾਨ ਨਾਲ ਵਧੀਆ ਰਹਿਣਾ, ਟੋਰ ਸ਼ੋਰ ਕੱਢ ਕੇ ਪੂਰੀ।
ਅੱਛਾ ਰਜੇਸ਼ ਜੀ, ਪਰਿਵਾਰ 'ਚ ਕੌਣ ਕੌਣ ਹੈ? ਕਿੰਨਾ ਕੁ ਸਹਿਯੋਗ ਪਰਿਵਾਰ ਦਾ ਰਿਹਾ ਤੇ ਕੌਣ ਕੌਣ ਹੈ ਪਰਿਵਾਰ 'ਚ?
ਪਰਿਵਾਰ ਪਰਿਵਾਰ 'ਚ ਮੰਮੀ ਪਾਪਾ ਤੇ ਮੈਂ ਵਾਂ, ਤਿੰਨ ਸਿਸਟਰ ਆ, ਤਿੰਨੋਂ ਮੈਰਿਡ ਹੈ।
ਹੂੰ ਓਕੇ।
ਤੇ ਜਦੋਂ ਮੇਰਾ ਐਕਸੀਡੈਂਟ ਹੋਇਆ, ਮੇਰੀ ਛੋਟੀ ਸਿਸਟਰ ਦੀ ਮੈਰਿਜ ਨਹੀਂ ਸੀ ਹੋਈ, ਤੇ ਉਹਦੀ ਸਿਸਟਰ ਦੀ ਮੈਰਿਜ ਹੋਣੀ ਦੋ ਸਾਲ ਹੋ ਗਏ ਕੀਤੀ ਆ, ਤੇ ਉਹਨੇ ਮੈਨੂੰ ਕਾਫੀ ਸਪੋਰਟ ਕੀਤਾ।
ਹੂੰ ਬਿਲਕੁਲ।
ਪਹਿਲੀ ਵੀਡੀਓ ਮੇਰੀ ਉਹਨੇ ਬਣਾਈ ਸੀ ਟਿਕਟੋਕ ਤੇ।
ਜੇ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਘਰ ਦਾ ਜਿਹੜਾ ਬੱਚਾ ਹੁੰਦਾ, ਜਿਹੜਾ ਨੌਜਵਾਨ ਜਿਹੜਾ ਅ, ਲੜਕਾ ਹੁੰਦਾ, ਸਾਰਾ ਪਰਿਵਾਰ ਉਹਦੇ ਸਿਰ ਤੇ ਹੁੰਦਾ ਕਿ ਜਦੋਂ ਸਾਡਾ ਪੁੱਤ ਜਵਾਨ ਹੋਏਗਾ ਉਦੋਂ ਸਾਡੀ ਵਾਰੀ ਆਣੀ ਹੈ ਕਿ ਆਪਾਂ ਇਹਦੀ ਉਂਗਲ ਫੜ ਕੇ ਚੱਲਣਾ ਹੈ। ਭੈਣਾਂ ਨੂੰ ਮਾਣ ਹੁੰਦਾ ਕਿ ਜਦੋਂ ਵਿਆਹੀ ਜਾਵਾਂਗੇ ਤੇ ਉੱਥੇ ਟੋਰ ਨਾ ਕਵਾਂਗੇ ਕਿ ਮੇਰਾ ਭਰਾ ਇੱਥੇ ਬੈਠਾ, ਸਭ ਕੁਝ ਹੈਂਡਲ ਕਰੇਗਾ। ਕੀ ਸਾਰੇ ਪਰਿਵਾਰ ਦੇ ਉੱਤੇ ਬੀਤੀ ਸੀ ਜਦੋਂ ਇਸ ਤਰ੍ਹਾਂ ਦੇ ਹਾਲਾਤ ਸਾਹਮਣੇ ਆਏ ਸੀ?
ਬੀਤੀ ਇਸ ਤਰ੍ਹਾਂ ਕਿ ਜਦੋਂ ਐਕਸੀਡੈਂਟ ਹੋਇਆ ਤੇ ਸਾਰਿਆਂ ਨੂੰ ਇਹੀ ਕਿ ਜ਼ਿੰਦਗੀ ਖਤਮ ਹੋ ਗਈ ਆ, ਕਿ ਕਿਵੇਂ ਕਰਾਂਗੇ, ਕਿਸ ਤਰ੍ਹਾਂ ਕਰਾਂਗੇ।
ਹੂੰ। ਖਤਮ ਹੋ ਗਿਆ, ਇੱਕ ਵਾਰੀ ਸੋਚ ਲਿੱਤਾ ਸਾਰਿਆਂ ਨੇ।
ਹੂੰ ਤੇ ਬਾਅਦ ਚੋਂ ਕਾਫੀ ਫਾਈਨੈਂਸ਼ੀਅਲੀ ਵੀ ਵੀਕ ਹੋ ਗਏ ਸੀ ਕਿ ਤੁਹਾਨੂੰ ਪਤਾ ਹੈ ਕਿ ਇੰਨਾ ਸਭ ਹੋਣਾ।
ਹੂੰ। ਬਿਲਕੁਲ।
ਬਟ ਬਾਅਦ ਚੋਂ ਜਦੋਂ ਮੈਂ ਦੁਬਾਰਾ ਉੱਠਿਆ, ਕਿਸੇ ਨੇ ਆਪਾਂ ਇੰਨਾ ਐਕਸੈਪਟ ਨਹੀਂ ਕੀਤਾ ਕਿ ਸੋਚਿਆ ਨਹੀਂ ਕਿ ਇਹ ਚੀਜ਼ਾਂ ਵੀ ਹੋ ਜਾਣਗੀਆਂ, ਕਿ ਇੰਨਾ ਮੈਂ ਰਿਕਾਰਡ ਬਣਾ ਲਾਂਗਾ ਜਾਂ ਇਸ ਤਰ੍ਹਾਂ ਲਾਈਫ 'ਚ ਜੀਆਂਗਾ, ਇੰਨਾ ਕੁ ਲੋਕੀ ਮੈਨੂੰ ਜਾਣਨ ਜਾਣਗੇ।
ਜੀ ਜੀ ਜੀ।
ਸੋਚਿਆ ਕਿ ਡਾਂਸ ਕਰਾਂਗੇ, ਸਾਨੂੰ ਨਹੀਂ ਪਤਾ ਕਿ ਡਾਂਸ ਵਿੱਚ ਆਪਾਂ ਅੱਗੇ ਚਲਾ ਜਾਵਾਂਗੇ।
ਤੇ ਫੈਮਿਲੀ ਦੀ ਗੱਲ ਕਰੋ, ਸਿਸਟਰ ਦੀ ਮੈਰਿਜ ਕੀਤੀ ਆ ਮੈਂ ਆਪਣੇ ਜੋ ਵੀ ਆਪਣੀ ਮਿਹਨਤ ਕਰਕੇ ਉਹਨੂੰ ਦੋ ਸਾਲ ਪਹਿਲਾਂ ਉਹਦੀ ਮੈਰਿਜ ਕੀਤੀ ਹੈ। ਤੇ ਪਾਪਾ ਮੇਰੇ ਹਲਵਾਈ ਦਾ ਕੰਮ ਕਰਦੇ ਆ।
ਹੂੰ ਹੂੰ।
ਤੇ ਹੁਣ ਠੀਕ ਹੈ ਸਾਡੀ ਫੈਮਿਲੀ।